ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਸੋਨੂ ਆ ਜੀ, ਜਿਹੜਾ ਚਿਹਰਾ ਤੁਸੀਂ ਆਪਣੀ ਸਕਰੀਨ ਤੇ ਦੇਖਿਆ, ਸੁਖਵਿੰਦਰ ਸਿੰਘ ਸੋਨੂ। ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਤੋਂ ਇਹ ਵੀਰ ਸਾਡੇ ਕੋਲੇ ਪਹੁੰਚਿਆ। ਇੱਕ ਇਹ ਬਜ਼ੁਰਗ ਮਾਂ ਤੇ ਇੱਕ ਇਹ ਪੁੱਤ, ਦੋਨੋਂ ਹੀ ਆਪਣੇ ਇੱਕ ਘਰ ਦੇ ਵਿੱਚ ਰਹਿੰਦੇ ਅੰਮ੍ਰਿਤਸਰ ਤਰਨਤਾਰਨ ਰੋਡ ਦੇ ਉੱਪਰ। ਇਹੀ ਇੱਕ ਵੀਰ ਸੀ ਜਿਹੜਾ ਕਮਾਉਂਦਾ ਸੀਗਾ, ਆਪਣੀ ਮਾਂ ਨੂੰ ਵੀ ਰੋਟੀ ਪਾਣੀ ਖਵਾਉਂਦਾ ਸੀਗਾ ਤੇ ਘਰ ਦੀ ਜ਼ਿੰਮੇਵਾਰੀ ਚੱਕਦਾ ਸੀਗਾ। ਪਰ ਸਾਡੇ ਪੰਜਾਬ ਦੇ ਵਿੱਚ ਤੁਹਾਨੂੰ ਜਿੱਦਾਂ ਪਤਾ, ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਵਗਿਆ ਹੋਇਆ, ਉਹਦੇ ਵਿੱਚ ਬਹੁਤ ਨੌਜਵਾਨ ਸਾਡੇ ਹੜ੍ਹ ਗਏ ਤੇ ਉਹਦੇ ਵਿੱਚ ਉਹਦੀ ਚਪੇਟ 'ਚ ਕਿਤੇ ਨਾ ਕਿਤੇ ਸੁਖਵਿੰਦਰ ਵੀ ਆਇਆ, ਨਸ਼ਿਆਂ ਦੀ ਦਲਦਲ 'ਚ ਫਸ ਗਿਆ, ਟੀਕੇ ਲਾਉਣ ਲੱਗ ਗਿਆ, ਗੋਲੀਆਂ ਖਾਣ ਲੱਗ ਗਿਆ। ਜਿਹੜੀਆਂ ਸਰਕਾਰ ਵੱਲੋਂ ਵੇਚੀਆਂ ਜਾਂਦੀਆਂ ਗੋਲੀਆਂ, ਜਿਹੜੀਆਂ ਦਿੱਤੀਆਂ ਜਾਂਦੀਆਂ ਨਸ਼ਾ ਛਡਾਉਣ ਲਈ, ਉਹ ਬਹੁਤ ਵੱਡਾ ਨਸ਼ਾ ਵਾ। ਅੱਗੇ ਵੀ ਬਹੁਤ ਵਾਰੀ ਅਸੀਂ ਕਿਹਾ, ਜਿਹੜੀਆਂ ਜੀਭ ਥੱਲੇ ਰੱਖਣ ਲਈ ਉਹ ਗੋਲੀਆਂ ਵਰਤਦੇ ਆ, ਉਹ ਗੋਲੀਆਂ ਨੂੰ ਕੁੱਟ ਕੇ ਟੀਕੇ 'ਚ ਪਾ ਕੇ ਸਰੰਜ ਦੇ ਵਿੱਚ ਤਾਂ ਟੀਕਾ ਲਾ ਲੈਂਦਾ ਸੀ ਇਹ। ਘਰ ਦੇ ਵਿੱਚ ਇੱਕ ਬੁੱਢੀ ਮਾਂ ਵਾ, ਭੈਣਾਂ ਤੁਸੀਂ ਦੋਨੋਂ ਭੈਣਾਂ ਜੀ?
ਹਾਂਜੀ।
ਦੋ ਭੈਣਾਂ, ਦੋਨੋਂ ਭੈਣਾਂ ਵਿਆਹੀਆਂ ਹੋਈਆਂ ਵਾ ਤੇ ਮਾਂ ਦੇ ਲਈ ਇਹੀ ਪੁੱਤ ਆ ਜਿਹੜਾ ਇਹਦਾ ਸਹਾਰਾ ਸੀਗਾ ਜੀਵਨ ਦਾ। ਟੀਕੇ ਲਾਉਂਦੇ ਲਾਉਂਦੇ ਨੇ ਕਿਸੇ ਦੇ ਮਗਰ ਲੱਗ ਕੇ ਇੱਕ ਦਿਨ ਇਹਨੇ ਇੱਥੇ ਆਪਣੇ ਪੱਟ ਦੇ ਵਿੱਚ ਟੀਕਾ ਲਾ ਲਿਆ। ਆ ਤੁਸੀਂ ਦੇਖ ਸਕਦੇ ਹੋ ਜ਼ਖਮ ਕਿੱਡਾ ਵੱਡਾ ਹੋ ਗਿਆ। ਪੱਟ ਦੇ ਵਿੱਚ ਇਹਨੇ ਟੀਕਾ ਲਾ ਲਿਆ ਤੇ ਉਹ ਪੱਕ ਗਿਆ, ਪੱਸ ਬਣ ਗਈ, ਉੱਤੇ ਮੂਵ ਮਲ ਲਈ ਇਹਨੇ। ਜਦੋਂ ਦਰਦ ਹੋਣ ਲੱਗ ਗਿਆ ਥੋੜੇ ਦਿਨਾਂ ਬਾਅਦ, ਉਹਦੇ ਨਾਲ ਇਹ ਸਾਰੀ ਲੱਤ ਹੀ ਗਲ ਗਈ ਇਹਦੀ। ਆ ਥੱਲਿਓਂ ਵੀ ਲੱਤ ਗਲ ਗਈ, ਵਿੱਚੋਂ ਵੀ, ਯਾਨੀ ਕਿ ਜਿਸ ਤਰੀਕੇ ਨਾਲ ਇਹਦੇ ਵਿੱਚ ਖੁੱਡਾਂ ਵਾ ਤਾਂ ਕੀੜੇ ਹੋ ਸਕਦੇ ਆ ਇਹਦੇ ਵਿੱਚ, ਯਾਨੀ ਕਿ ਪੈ ਗਏ ਹੁਣ। ਤੇ ਇਹ ਵੀਰ ਵਿਚਾਰਾ ਘਰੇ ਪਿਆ ਤੜਫ ਰਿਹਾ ਹੁਣ। ਨਾ ਤਾਂ ਹੁਣ ਘਰ ਦੇ ਵਿੱਚ ਕੋਈ ਕਮਾਈ ਦਾ ਸਾਧਨ ਆ, ਨਾ ਕੋਈ ਇਹਨੂੰ ਸੰਭਾਲਣ ਵਾਲਾ ਘਰ ਦੇ ਵਿੱਚ। ਸਾਰੀ ਸਾਰੀ ਰਾਤ ਰੋਈ ਜਾਂਦਾ ਪਿਆ, ਚੀਕਾਂ ਮਾਰੀ ਜਾਂਦਾ। ਬਜ਼ੁਰਗ ਮਾਂ ਵਿਚਾਰੀ ਲੋਕਾਂ ਤੋਂ ਫੜ ਦੜ ਕੇ ਪੱਟੀਆਂ ਕਰਾਉਂਦੀ ਆ। ਕਿਤੇ ਇੱਕ ਵਾਰੀ ਡਾਕਟਰ ਤੇ ਲੈ ਕੇ ਜਾਂਦੇ ਆ, ਚੱਕ ਕੇ ਉਹ ਸਾਫ਼ ਕਰਕੇ ਪੱਟੀ ਕਰਦੇ ਆ, 1000-1500 ਰੁਪਏ ਲੈ ਲੈਂਦੇ ਇੱਕ ਵਾਰ ਦਾ ਹੀ। ਸਰਕਾਰੀ ਹਸਪੀਟਲਾਂ ਦੇ ਵਿੱਚ ਇਦਾਂ ਦੇ ਮਰੀਜ਼ਾਂ ਨੂੰ ਹੱਥ ਹੀ ਨਹੀਂ ਪਾਉਂਦਾ ਕੋਈ। ਪ੍ਰਾਈਵੇਟ ਦੇ ਵਿੱਚ ਇਹਨਾਂ ਕੋਲੇ ਪੈਸਾ ਹੈ ਨਹੀਂ ਜਿਹੜਾ ਦੇ ਸਕਣ ਲੱਖਾਂ ਰੁਪਈਆ। ਤਾਂ ਫਿਰ ਆਪਣੇ ਪੁੱਤ ਨੂੰ ਆਪਣੀ ਅੱਖਾਂ ਦੇ ਸਾਹਮਣੇ, ਭੈਣਾਂ ਆਪਣੇ ਭਰਾ ਨੂੰ ਆਪਣੀ ਅੱਖਾਂ ਦੇ ਸਾਹਮਣੇ ਮਰਦਿਆਂ ਨੂੰ ਦੇਖਣ, ਬਸ ਇਹੀ ਸਾਨੂੰ ਇੱਕ ਸਰਕਾਰ ਨੇ, ਸਾਡੇ ਸਿਸਟਮ ਨੇ ਸਾਨੂੰ ਇੱਕ, ਜਿਵੇਂ ਕਹਿ ਦਈਏ, ਇੱਕ ਵਿਕਲਪ ਛੱਡਿਆ ਵੀ ਅਸੀਂ ਆਪਣਿਆਂ ਨੂੰ ਆਪਣਿਆਂ ਦੇ ਸਾਹਮਣੇ ਮਰਦਿਆਂ ਨੂੰ ਦੇਖੀ ਜਾਈਏ, ਰੋਈ ਜਾਈਏ, ਤੜਫੀ ਜਾਈਏ, ਪਰ ਸਾਡੀ ਸੁਣਨ ਵਾਲਾ ਕੋਈ ਨਹੀਂ। ਪਰ ਇਹ ਵੀਰ ਦੇ ਬਾਰੇ ਚ ਸਾਨੂੰ ਪਰਸੋਂ ਪਤਾ ਲੱਗਿਆ, ਤਾਂ ਭਾਣਜਾ ਵਾ ਵੀਰ ਦਾ ਇਹ ਬਾਈ ਜਗਰਾਉਂ ਤੋਂ। ਇਹ ਸਾਡੇ ਕੋਲ ਆਇਆ, ਇਹਨੇ ਦੱਸਿਆ ਵੀ ਮੇਰੇ ਮਾਮਾ ਜੀ ਆ ਵੀ ਅੰਮ੍ਰਿਤਸਰ ਪਏ ਨੇ, ਮੇਰੀ ਨਾਨੀ ਤੇ ਮੇਰੇ ਮਾਮਾ ਇਕੱਲੇ ਹੀ ਰਹਿੰਦੇ ਆ ਘਰ ਦੇ ਵਿੱਚ। ਹਾਲਾਤ ਬਹੁਤ ਮਾੜੇ ਆ ਵੀ ਰੋਟੀ ਵੀ ਜੇ ਇਹਨਾਂ ਨੂੰ ਕੋਈ ਦੇ ਦਿੰਦਾ ਤਾਂ ਖਾ ਲੈਂਦੇ ਆ, ਜਾਂ ਮਾਤਾ ਕਿਸੇ ਦੇ ਘਰੋਂ ਮੰਗ ਕੇ ਲੈ ਕੇ ਆਉਂਦੀ ਆ ਤਾਂ ਖਾ ਲੈਂਦੇ ਆ, ਤੇ ਨਹੀਂ ਬੈਠੇ ਰਹਿੰਦੇ ਆ। ਵੀ ਹੁਣ ਮੇਰੇ ਮੰਮੀ ਉੱਥੇ ਗਏ ਆ ਤੇ ਮੰਮੀ ਨੇ ਜਾ ਕੇ ਦੇਖਿਆ ਵੀ ਲੱਤ ਗਲੀ ਪਈ ਆ ਮੇਰੇ ਮਾਮੇ ਦੀ, ਵੀ ਹਾਲਤ ਬਹੁਤ ਮਾੜੀ ਆ, ਵੀ ਅਸੀਂ ਵੀ ਇੰਨੇ ਜੋਗੇ ਨਹੀਂ ਵੀ ਅਸੀਂ ਉਹਦੀ ਮਦਦ ਕਰ ਸਕੀਏ, ਵੀ ਗਰੀਬ ਆ ਅਸੀਂ ਵੀ, ਮੇਰੇ ਡੈਡੀ ਰਿਕਸ਼ਾ ਚਲਾਉਂਦੇ ਆ ਵੀ, ਪਰ ਜੇ ਤੁਸੀਂ ਮਦਦ ਕਰੋ ਤਾਂ। ਤੇ ਅਸੀਂ ਵੀਰ ਨੂੰ ਇੱਥੇ ਬੁਲਾਇਆ ਸੀਗਾ ਐਡਮਿਟ ਕਰਵਾਉਣ ਵਾਸਤੇ ਹਸਪੀਟਲ ਦੇ ਵਿੱਚ। ਅਸੀਂ ਪਰਿਵਾਰ ਦੇ ਨਾਲ ਗੱਲ ਕੀਤੀ ਵੀ ਚਲੋ ਤੁਸੀਂ ਜਿੰਨਾ ਖਰਚਾ ਕਰ ਸਕਦੇ ਆ ਵੀ ਉਹ ਤੁਸੀਂ ਵੀ ਕਰੋ, ਪਰ ਇਹ ਮਾਂ ਵਿਚਾਰੀ ਵਕਤ ਦੀ ਮਾਰੀ ਹੋਈ ਹੈ ਮਾਂ।
ਅਸੀਂ ਕੁਛ ਨਹੀਂ ਕਰ ਸਕਦੇ।
ਮਾਤਾ, ਕੋਈ ਕਮਾਈ ਦਾ ਸਾਧਨ ਨਹੀਂਗਾ ਘਰੇ? ਜਿਵੇਂ ਤੁਹਾਡੇ ਕਿੰਨੇ ਬੱਚੇ ਆ?
ਆਹ ਚਾਰ ਕੁੜੀਆਂ।
ਠੀਕ ਆ ਮਾਂ।
ਮੁੰਡਾ ਵੀ ਹੈ ਮੇਰਾ ਵੀ, ਸਾਰਾ ਉਹ ਵੀ ਬਹਿ ਗਿਆ ਉਹ ਵੀ।
ਨਹੀਂ, ਕਮਾਉਂਦੇ ਪਹਿਲਾਂ ਕੋਈ ਘਰ ਦੇ ਵਿੱਚ ਕਮਾਈ ਦਾ ਕੋਈ ਸਾਧਨ, ਚਾਰ ਪੈਸੇ ਹੈ ਨਹੀਂ ਘਰੇ?
ਨਾ, ਡੈਡੀ ਚਿੱਤ ਨਹੀਂ ਹੈਗਾ, ਡੈਡੀ ਚਿੱਤ ਨਹੀਂ ਹੈਗਾ, ਉਹੀ ਹੈ ਬਸ। ਉਹੀ ਕਮਾਉਂਦਾ ਸੀ ਤੇ ਉਹੀ ਚਲੋ ਟਾਈਮ ਪਾਸ ਹੋ ਜਾਂਦਾ ਸੀ। ਉਹੀ ਤੇਰਾ ਸਹਾਰਾ ਹੀ। ਹੁਣ ਇਹ ਵੀ ਬਸ ਫਿਰ ਪਹਿਲਾਂ ਦੱਸਿਆ ਨਹੀਂ ਆ ਵੀ ਜ਼ਿਆਦਾ ਹੋ ਗਿਆ ਤੇ ਫਿਰ ਦੱਸਿਆ ਵੀ ਆਹ ਕੁਛ ਉਹਦੇ ਫਿਰ ਪੱਟੀਆਂ ਪੁੱਟੀਆਂ ਕਰਵਾਈਆਂ ਤੇ ਉਹਨੇ ਡਾਕਟਰ ਨੇ ਨਹੀਂ, ਇਹ ਵੱਸ ਦੀ ਗੱਲ ਨਹੀਂ ਹੈਗੀ। ਤੇ ਫਿਰ ਮੈਂ ਕਿੱਥੋਂ ਕਰਾਂ? ਮੈਂ ਤੇ ਕਰਨ ਜੋਗੀ, ਘਰ ਦਾ ਵੀ ਕਰਨਾ, ਬਾਹਰ ਦਾ ਵੀ ਕਰਨਾ, ਮੈਂ ਕਿੱਥੋਂ, ਮੈਂ ਤੇ ਕਰਾਂ ਤੇ ਮੈਂ ਇਹਨੂੰ ਖਵਾਵਾਂ, ਆਪ ਮੈਂ ਕਰ ਨਹੀਂ ਸਕਦੀ।
ਪਹਿਲਾਂ ਕੀ ਕੰਮ ਕਰਦੇ ਸੀ ਤੁਸੀਂ?
ਮੈਂ ਦਿਹਾੜੀ ਟੱਪਾਈ, ਦਿਹਾੜੀ ਮਿਸਤਰੀਆਂ ਮਗਰ, ਹੈਂ, ਤੇ ਉਹੀ ਘਰ ਬਹਿ ਕੇ ਤੇ ਉਹੀ ਖਵਾਉਣਾ, ਚਲੋ ਟਾਈਮ ਪਾਸ ਹੋ ਜਾਂਦਾ ਸੀ। ਹੁਣ ਜੋ ਪੈਸੇ ਰੁਪਇਆ ਤੇ ਵੀ ਤੇ ਲਾਤਾ, ਹੁਣ ਨਹੀਂ ਕੋਈ, ਹੁਣ ਬਸ ਹੁਣ 10 ਰੁਪਈਏ ਵੀ ਨਹੀਂ ਮੈਂ ਲਾ ਸਕਦੀ। ਹੁਣ ਰੋਟੀ ਪਾਣੀ ਵੀ ਇਹਦੇ ਮੰਗ ਕੇ ਖਾਣੀ, ਮੰਗ ਕੇ ਖਾਣੀ। ਤੇ ਕੋਈ ਇੱਕ ਮੈਂ ਖਾ ਲੈਣੀ, ਦੋ ਇਹਨੇ, ਕੋਈ ਦਿੰਦਾ, ਕੋਈ ਨਹੀਂ ਦਿੰਦਾ। ਇਹ ਦੁੱਧ ਵੀ ਕਿਤੇ ਚਾਹ ਤੋਂ ਵੀ ਬੈਠੇ ਰਹੀਦਾ। ਤੇ ਦੁੱਧ ਮੰਗ ਕੇ ਲੈਣਾ, ਚਾਹ ਘੁੱਟ ਬਣਾ ਲਈ, ਚੱਲ ਪੀ ਲੈਣੀ, ਕਾਹਵਾ ਕਈ ਵਾਰੀ ਕਾਹਵਾ ਪੀ ਲੈਣਾ, ਇਸ ਤਰ੍ਹਾਂ ਕਰਕੇ ਟਾਈਮ ਪਾਸ ਕਰਦੀ ਰਹੀ। ਹੁਣ ਨਹੀਂ ਮੈਂ ਆਸਰਾ ਕਰ, 10 ਰੁਪਈਏ ਨਹੀਂ ਮੈਂ ਲਾ ਸਕਦੀ, ਹੁਣ ਨਾ ਕੋਈ ਆਸਰਾ ਜੇ ਤੇਰੇ ਦੇ ਸਿਰ ਤੇ ਆਸਰੇ, ਇਹਦੇ ਸਿਰ ਤੇ ਮੈਂ ਜੀਂਦੀ ਆ। ਇਹਨੂੰ ਤੁਸੀਂ ਠੀਕ ਭੈਣ ਭਰਾਵੋ, ਤੁਸੀਂ ਠੀਕ ਕਰਨਾ ਵਾ।
ਠੀਕ ਤਾਂ ਬੇਬੇ ਵਾਹਿਗੁਰੂ ਨੇ ਕਰਨਾ।
ਬਾਹਰ ਆ।
ਯਾਨੀ ਕਿ ਮਾਂ ਦਾ ਚਾਹੇ ਪੁੱਤ ਗਲਤ ਸੰਗਤ 'ਚ ਪੈ ਗਿਆ, ਮਾਂ ਦੇ ਲਈ ਤਾਂ ਪੁੱਤ ਹੀ ਆ।
ਜਿਹੜਾ ਨਹੀਂ ਜਾਂਦਾ ਮੇਰੇ ਕੋਲ, ਜੇ ਰਾਤ ਉੱਠਦਾ ਫਿਰ ਮੈਨੂੰ ਚੰਗਾ ਮੇਰੀ, ਮੈਂ ਕੀ ਕਰਾਂ ਦੱਸ ਪੁੱਤ, ਮੈਂ ਪੈਸੇ ਹੁੰਦਾ ਮੈਂ ਤਾਂ ਇਲਾਜ ਕਰਾਂ। ਪੈਸੇ ਤੇ ਪੱਟੀ ਜੋਗੇ ਵੀ ਨਹੀਂ ਕਿਤੇ ਪੈਸੇ, 10 ਰੁਪਈਏ ਵੀ ਨਹੀਂ ਮੇਰੇ ਕੋਲ ਹੈਗੇ।
ਤੇ ਫਿਰ ਚੀਕਾਂ ਮਾਰਦਾ ਰਹਿੰਦਾ ਰਾਤ ਨੂੰ?
ਆਹੋ, ਪੀੜ ਹੁੰਦੀ ਹੈ, ਗੋਲੀ ਵੀ ਨਹੀਂ ਹੁੰਦੀ। ਮੈਂ ਗੋਲੀਆਂ ਦੇ ਗੋਲੀ ਦਰਦ ਦੀ ਮੈਂ ਦੋ ਦਿਨ ਦੇ ਇੱਕ ਦੋ ਦੇ ਖਾ ਲਈਆਂ, ਹੁਣ ਮੈਂ ਕਿੱਥੋਂ ਖਾਵਾਂ?
ਹਾਂ ਸੋਨੂ, ਕਿੰਨਾ ਟਾਈਮ ਹੋ ਗਿਆ ਵੀਰੇ ਲੱਤ ਖਰਾਬ ਹੋਈ ਨੂੰ ਤੇਰੀ?
ਆਹ ਇੱਕਦਮ ਪਹਿਲਾਂ ਤੇ ਮੈਂ ਤੇ ਹੈਗਾ ਸੀ ਜ਼ਖਮ ਤੇ ਮੈਂ ਇਸ ਤਰ੍ਹਾਂ ਭਰ ਜਾਂਦਾ ਤੇ ਮੈਂ ਕਿਹਾ ਹੋ ਜੂ ਸਹੀ। ਹੋ ਜੂ ਸਹੀ ਤੇ ਬਾਅਦ ਚੋਂ ਫਿਰ ਤੇ ਸਾੜ ਜਿਹਾ ਸੇਕ ਪੈਣ ਲੱਗ ਪਿਆ।
ਇਲਾਜ ਤੇ ਪਿਆ
ਉਹ ਮੂੰਹ 'ਚ ਟਿਊਬ ਜੀ ਕਿੰਨੇ ਚਿਰ ਦੀ ਪਈ ਹੋਈ ਘਰ, ਟਿਊਬ ਮਾਰ ਲਈ, ਮੈਂ ਕਿਹਾ ਉਹਦੇ ਨਾਲ ਤੇ ਸਹੀ ਹੋ ਜਾਊਗਾ ਸ਼ਾਇਦ। ਤੇ ਉਹ ਮਲ ਕੇ ਫਿਰ ਮੈਂ ਚਲ ਗਿਆ ਏਦਾਂ ਹੀ ਕੰਮ ਤੇ। ਬਾਅਦ ਚੋਂ ਤੇ ਥੱਲੇ ਬਹਿਣ ਉੱਠਣ ਵਾਲਾ ਕੰਮ ਹੈਗਾ ਸੀ, ਉਹ ਸਗੋਂ ਬਹਿਣ ਉੱਠਣ ਨਾਲ ਸਾਰਾ ਹੀ ਉਹ ਪਾੜ ਹੀ ਗਈ।
ਦਿਹਾੜੀ ਤੇ ਗਿਆ ਸੀ?
ਹਾਂਜੀ।
ਹਾਂਜੀ, ਜਾਂਦਾ ਰਿਹਾ
ਸਾਰੀ ਹੌਲੀ ਹੌਲੀ ਜਾਂਦਾ ਰਿਹਾ, ਸਾਰਾ ਹੀ ਪਾੜ ਗਿਆ ਥੋੜਾ ਜਿਹਾ ਸੀ। ਬਾਅਦ ਚੋਂ ਕਾਲੇ ਤੋਂ ਬਾਅਦ ਚੋਂ ਫਿਰ ਜ਼ਿਆਦਾ ਇੱਕਦਮ।
ਸਰਕਾਰੀ ਹਸਪਤਾਲ ਗਏ ਤੁਸੀਂ?
ਨਹੀਂ, ਉੱਥੇ ਕਿਤੇ ਨਹੀਂ ਗਿਆ।
ਨਹੀਂ ਗਏ ਵੀਰ ਜੀ, ਪੱਟੀਆਂ ਹੀ ਕਰਾਉਂਦੇ ਰਹੇ ਜੇ ਘਰ, ਸਰਕਾਰੀ
ਪੱਟੀਆਂ ਹੀ ਕਰਾਉਂਦੇ ਰਹੇ।
ਬਾਅਦ ਹਿੱਲਿਆ ਹੀ ਨਹੀਂ ਗਿਆ ਇੱਕਦਮ।
ਡਾਕਟਰ ਨੇ ਜਵਾਬ ਨਹੀਂ
ਤੇ ਬਾਥਰੂਮ ਤੇ ਕਰਦਾ ਰਿਹਾ ਹਾਂ, ਬਾਥਰੂਮ ਤੇ ਉੱਪਰ ਹੀ ਜਾਂਦਾ ਸੀ, ਬਿਸਤਰੇ 'ਚ ਹੀ ਬਾਥਰੂਮ।
ਇਹ ਭੈਣਾਂ ਵਾ। ਭੈਣੇ, ਤੁਸੀਂ ਜਦੋਂ ਗਏ, ਕੌਣ ਗਿਆ ਸੀ ਇਹਦੇ ਕੋਲ ਦੇਖਣ?
ਅਸੀਂ ਦੋਨੇ ਗਈਆਂ, ਮੈਂ ਗਈ ਹਾਂ ਪਹਿਲਾਂ। ਮੈਂ ਅੰਮ੍ਰਿਤਸਰ ਰਹਿੰਦੀ ਨਾ।
ਅੱਛਾ ਭੈਣੇ।
ਮੈਂ ਜਾ ਕੇ ਦੇਖਿਆ, ਇਹਦੀ ਲੱਤ ਗਲੀ ਪਈ।
ਅੱਛਾ।
ਇਹਨੇ ਦੱਸਿਆ ਹੀ ਨਹੀਂ ਪਹਿਲਾਂ, ਮੈਨੂੰ ਵੀ ਨਹੀਂ ਦੱਸਿਆ 15-20 ਦਿਨ। ਮੈਂ ਜਾ ਕੇ ਦੱਸਿਆ, ਫਿਰ ਮੈਂ ਜਾ ਕੇ ਡਾਕਟਰ ਲਿਆਂਦਾ ਘਰ ਤੇ ਡਾਕਟਰ ਨੇ ਨਾ ਕਰਤੀ, ਕਹਿੰਦੇ ਮੈਂ ਨਹੀਂ ਪੱਟੀ ਕਰਨੀ। ਫਿਰ ਮੈਂ ਦੂਸਰੇ ਲਾਗੇ ਆਪਣੇ ਕੋਲ ਖੜਿਆ, ਬੱਚਿਆਂ ਨੂੰ ਲੈ ਕੇ ਖੜਿਆ ਸੀ ਤੇ ਉਹਨਾਂ ਨੇ ਪੱਟੀ ਕਰਤੀ। ਦੂਜੇ ਦਿਨ ਮੈਂ ਫੇਰ ਗਈ ਪੱਟੀ ਕਰਵਾਉਣ, ਉਹ ਆਂਹਦੇ ਨਹੀਂ, ਅਸੀਂ ਨਹੀਂ ਪੱਟੀ ਕਰਨੀ, ਇਹਨੂੰ ਹਸਪੀਟਲ ਲੈ ਜਾਓ, ਇਹਦੇ ਆਪਰੇਸ਼ਨ ਹੋਣਾ।
ਉਹਨਾਂ ਜਵਾਬ ਦਿੱਤਾ, ਫਿਰ ਮੈਂ ਆਈ, ਫਿਰ ਅਸੀਂ ਦੋਨਾਂ ਜਣੀਆਂ ਹੋਰ
ਫਿਰ ਮੈਂ ਫੋਨ ਕੀਤਾ ਆਪਣੀ ਭੈਣ ਨੂੰ, ਮੈਂ ਕਿਹਾ ਤੁਸੀਂ ਆਓ ਇੱਥੇ ਤੇ ਬਹੁਤ ਬੁਰਾ ਹਾਲ। ਫਿਰ ਇਹ ਆਏ ਆ ਤੇ ਅਸੀਂ ਦੋਨਾਂ ਨੇ ਫੜ ਕੇ ਦਵਾਈਆਂ ਦਵੂਈਆਂ ਕਰਾਈਆਂ, ਉਹਨਾਂ ਨੇ ਜਵਾਬ ਦੇ ਦਿੱਤਾ ਫਿਰ ਕਿਤੋਂ ਨਹੀਂ ਇਲਾਜ।
ਹੋਰ ਕਿਸੇ ਡਾਕਟਰ ਕੋਲ ਪੱਟੀਆਂ ਕਰਾਈਆਂ ਹੱਥ ਪੱਲਾ ਜੋੜ ਕੇ, ਤੇ ਉਹਨਾਂ ਨੇ ਬਾਅਦ ਚ ਜਵਾਬ ਦੇ ਦਿੱਤਾ 4-5 ਦਿਨ ਬਾਅਦ, ਕਹਿੰਦੇ ਤੁਸੀਂ ਇਹਨੂੰ ਦਾਖਲ ਕਰਾ ਦਿਓ। ਦਾਖਲ ਕਰਾਉਣ ਜੋਗੇ ਵੀਰ ਜੀ ਹੁਣ ਸਾਡੇ ਕੋਲ ਪੈਸੇ ਨਹੀਂ ਹੈਗੇ।
ਕਿੰਨੇ ਦਿਨ ਘਰ
ਕਿੱਥੋਂ ਇਲਾਜ ਕਰਾਈਏ ਇਹਦਾ? ਤੜਫਦਾ ਵੇਖਿਆ ਵੀ ਨਹੀਂ ਜਾਂਦਾ। ਤੇ ਤੁਸੀਂ ਭੈਣ ਭਰਾ ਰਲ ਮਿਲ ਕੇ ਤੇ ਇਹਦਾ ਤੁਸੀਂ ਗਰੀਬ ਦਾ ਵਿਚਾਰੇ ਦਾ ਇਲਾਜ
ਅਸੀਂ ਦਿਹਾੜੀਦਾਰ, ਸਾਡੇ ਵੀ ਦਿਹਾੜੀਦਾਰ ਬੰਦੇ, ਤੇ ਉਹਨਾਂ ਕੋਲੋਂ ਫੜ ਤੜ ਕੇ ਥੋੜਾ ਬਹੁਤਾ ਪੱਟੀਆਂ ਕਰਾਉਣੀਆਂ, ਕੁਝ ਰੋਟੀਆਂ ਤੇ ਵਿਚਾਰੇ ਗੁਆਂਢੀਆਂ ਦੇ ਗੁਆਂਢੀ ਦੇ ਕੇ ਜਾਂਦੇ ਰਹੇ ਇਹਨਾਂ ਨੂੰ। ਨਾ ਘਰ ਪਾਣੀ, ਨਾ ਗੈਸ, ਚੁੱਲ੍ਹੇ ਤੇ
ਪਾਣੀ ਵੀ ਨਹੀਂ ਹੈਗਾ, ਚੁੱਲ੍ਹਾ ਹੀ ਬਸ ਬਾਲਦੇ, ਲੱਕੜਾਂ ਲੈ ਆਉਂਦਾ ਤੇ ਚਲੋ ਚੁੱਲ੍ਹਾ ਬਾਲਦੇ ਸੀ ਮਾੜਾ ਚੰਗਾ। ਹੁਣ ਬਹਿ ਗਏ, ਹੁਣ ਕਿੱਥੋਂ ਲਿਆਉਣਾ ਹੁਣ ਤੇ ਉੱਥੇ
ਇਹੋ ਹੀ ਪਕਾ ਕੇ ਦਿੰਦਾ ਸੀ ਮਾਂ ਨੂੰ ਵਿਚਾਰੀ ਨੂੰ।
ਬਾਹਰੋਂ ਹੀ ਬਸ ਚਾਹ ਪਾਣੀ, ਰੋਟੀ ਪਾਣੀ ਚਲੋ ਆਂਢ ਗੁਆਂਢ।
ਰੋਟੀ ਇਹ ਲਾਉਂਦਾ ਸੀ?
ਇਹੋ ਹੀ ਲਾਉਂਦਾ ਸੀ ਆਣ ਕੇ।
ਉਹ ਮੇਰੇ ਕੋਲ ਹੁੰਦਾ, ਮੇਰੇ ਕੋਲ ਥੱਲੇ ਨਹੀਂ ਬੈਠਾ ਜਾਂਦਾ, ਕੰਮ ਨਹੀਂ ਹੁੰਦਾ ਮੇਰੇ ਕੋਲੋਂ।
ਦਿਹਾੜੀ ਕਰਕੇ ਆਉਣੀ ਤੇ ਮੰਮੀ ਨੇ ਇਹੋ ਹੀ
ਯਾਨੀ ਕਿ ਮਾਤਾ ਜੀ ਦਾ ਆਪ ਸਰੀਰ ਇਸ ਟਾਈਮ ਚੱਲਣ ਤੋਂ ਅਸਮਰੱਥ ਹੋਇਆ ਪਿਆ, ਉਮਰ ਬਹੁਤ ਜ਼ਿਆਦਾ ਹੋਈ ਹੋਈ ਆ।
ਗੋਡੇ ਦਰਦ
ਗੋਡੇ ਪੀੜ ਹੁੰਦੇ ਆ, ਤੁਰਿਆ ਨਹੀਂ ਜਾਂਦਾ।
ਲੇਕਿਨ ਕੁੱਲ ਮਿਲਾ ਕੇ ਤਾਂ ਗੱਲ ਇਹ ਆ ਵੀ ਇਹ ਸੀਨੀਅਰ ਸਿਟੀਜ਼ਨ ਆ ਮਾਤਾ, ਹਨਾ, ਗੁਰੂ ਰਾਮਦਾਸ ਮਹਾਰਾਜ ਦੀ ਨਗਰੀ 'ਚ ਰਹਿੰਦੇ ਆ, ਸਭ ਤੋਂ ਵੱਡੀ ਗੱਲ ਤਾਂ ਇਹ ਆ।
ਉਹ
ਤੇ ਇਹ ਮਾਂ ਵੀ ਦਰ ਦਰ ਦੀਆਂ ਠੋਕਰਾਂ ਖਾ ਰਹੀ ਆ ਆਪਣੇ ਪੁੱਤ ਦਾ ਇਲਾਜ ਕਰਾਉਣ ਲਈ। ਤੇ ਡਾਕਟਰਾਂ ਕੋਲੇ ਗਏ, ਇੱਕ ਕੋਲੇ ਗਏ, ਉਹਨੇ ਇੱਕ ਦਿਨ ਪੱਟੀ ਕਰਤੀ, ਉਹਨੇ ਜਵਾਬ ਦੇਤਾ ਵੀ ਦੂਸਰੇ ਦਿਨ ਗਏ, ਨਹੀਂ ਕਰਨੀ। ਦੂਜੇ ਕੋਲੇ ਗਏ, ਨਾਲੇ ਪੈਸੇ ਦਿੰਦੇ ਸੀ, ਉਹਨੇ ਜਵਾਬ ਦੇਤਾ, ਨਹੀਂ ਜੀ ਤੁਸੀਂ ਹਸਪਤਾਲ ਲੈ ਜਾਓ। ਫੇਰ ਮਿੰਨਤਾਂ ਮੁੰਨਤਾਂ ਕਰਕੇ ਇੱਕ ਦੇ ਗਏ, ਉਹਨੇ 4 ਦਿਨ ਪੱਟੀਆਂ ਕਰਤੀਆਂ, ਪੰਜਵੇਂ ਦਿਨ ਉਹਨੇ ਵੀ ਜਵਾਬ ਦੇਤਾ ਵੀ ਨਹੀਂ ਜੀ ਹਸਪਤਾਲ ਲੈ ਜਾਓ, ਅਸੀਂ ਪੱਟੀਆਂ ਨਹੀਂ ਕਰ ਸਕਦੇ। ਤੇ ਹਸਪਤਾਲ ਜੋਗੇ ਪੈਸੇ ਹੈ ਨਹੀਂ। ਇਦਾਂ ਦੇ ਪਰਿਵਾਰਾਂ ਦੇ ਵਿੱਚ ਫਿਰ ਹਾਲਾਤ ਕਿੱਦਾਂ ਦੇ ਹੋ ਜਾਂਦੇ ਆ, ਆਪਾਂ ਅਕਸਰ ਸਾਡੀਆਂ ਵੀਡੀਓ ਰਾਹੀਂ ਤੁਸੀਂ ਦੇਖਦੇ ਹੋ। ਕੀੜੇ ਪੈ ਜਾਂਦੇ ਆ, ਬੰਦੇ ਘਰ ਦੇ ਵਿੱਚ ਗਲ ਸੜ ਜਾਂਦੇ ਨੇ, ਰਿਸ਼ਤੇਦਾਰ ਵੀ ਫਿਰ ਕਿੰਨਾ ਕਰ ਲੈਣ। ਹੁਣ ਭੈਣਾਂ ਵਾਂ, ਭੈਣਾਂ ਆਪਦੇ ਘਰਾਂ ਦੇ ਵਿੱਚ ਹੀ ਪਹਿਲਾਂ ਪੂਰੀਆਂ ਸੂਰੀਆਂ ਉਹਨਾਂ ਕੀ ਉਹਨਾਂ ਕੋਲੇ, ਤੇ ਉਹ ਕਿੱਥੋਂ ਖਰਚਾ ਕਰਨ ਬਗਾਨੇ ਪੁੱਤਾਂ ਨੂੰ ਕਹਿ ਕੇ ਆਪਣੇ ਭਰਾ ਦੇ ਉੱਤੇ।
ਹਾਂ, ਰੇਹੜੀਆਂ ਫੇਰੀਆਂ।
ਫਿਰ ਅਖੀਰ ਨੂੰ ਸਾਡੇ ਲੋਕ ਕਮੈਂਟ ਲਿਖਦੇ ਹੁੰਦੇ ਆ ਵਿੱਚ ਵੀ ਬੜੀ ਸ਼ਰਮ ਦੀ ਗੱਲ ਆ ਜੀ, ਬੜਾ ਸਿਸਟਮ ਮਰ ਗਿਆ ਜੀ, ਸਿਸਟਮ ਖਤਮ। ਸਿਸਟਮ ਤਾਂ ਜੀ ਬਹੁਤ ਟਾਈਮ ਦਾ ਮਰਿਆ ਹੋਇਆ। ਗੱਲ ਤਾਂ ਹੁਣ ਇਨਸਾਨੀਅਤ ਤੇ ਖੜੀ ਆ ਵੀ ਇਨਸਾਨੀਅਤ ਵੀ ਮਰ ਚੱਲੀ ਆ ਜਿਹੜੀ, ਵੀ ਆਪਾਂ ਕੀ ਕਰਦੇ ਆ। ਹੁਣ ਇਹਦੇ ਆਸ-ਪਾਸ ਜਿਹੜੇ ਘਰਾਂ ਦੇ ਲੋਕ ਸੀ, ਮੁਹੱਲੇ ਦੇ ਵਿੱਚ ਜਿੱਥੇ ਰਹਿੰਦੇ ਸੀ, ਉੱਥੇ ਵੀ ਬੜੇ ਧਨਾਢ ਲੋਕ ਹੋਣਗੇ ਹੀ ਪਿੰਡ, ਇਹ ਤਾਂ ਹੈ ਨਹੀਂ ਵੀ ਸਾਰੇ ਉੱਥੇ ਗਰੀਬ ਹੀ ਲੋਕ ਰਹਿੰਦੇ ਆ।
ਹੂੰ।
ਉੱਥੇ ਵੀ ਗੁਰੂ ਘਰ ਦਾ ਹੈਗਾ, ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ, ਮੰਦਿਰ ਆ, ਮੰਦਿਰਾਂ ਦੀਆਂ ਕਮੇਟੀਆਂ ਹੈਗੀਆਂ। ਇਹ ਵੀਰ ਸੁਨਿਆਰੇ ਆ ਨਾ, ਸੁਨਿਆਰੇ ਆ ਇਹ ਵੀਰ।
ਹਾਂਜੀ, ਸੁਨਿਆਰੇ।
ਹੁਣ ਸੁਨਿਆਰ ਸਾਡੇ ਜਿਹੜੇ ਸ਼ਰਾਫ ਆ, ਉਹਨਾਂ ਨੂੰ ਕਿੱਡੇ ਕਿੱਡੇ ਉਹਨਾਂ ਦੇ ਵੱਡੇ ਵੱਡੀਆਂ ਦੁਕਾਨਾਂ, ਅਰਬਾਂ ਖਰਬਾਂ ਪਤੀ ਕੰਮ ਆ। ਯਾਨੀ ਕਿ ਕੋਈ ਬੰਦਾ ਇੱਕ ਦੂਸਰੇ ਦੀ ਬਾਂਹ ਫੜ ਕੇ ਉਹਨੂੰ ਉਠਾ ਵੀ ਨਹੀਂ ਸਕਦਾ। ਹਾਂ, ਇਹਦੀਆਂ ਕਮੀਆਂ ਸ਼ਾਇਦ ਕਿਸੇ ਨੂੰ ਵੱਡੀਆਂ ਲੱਗਦੀਆਂ ਹੋਣ ਜੀ, ਇਹ ਨਸ਼ੇ ਕਰਦਾ। ਕਮੀਆਂ ਤਾਂ ਅਸੀਂ ਵੀ ਸੋਚ ਕੇ ਜਵਾਬ ਦੇ ਦਿੰਦੇ ਆ ਵੀ ਬਾਈ ਇਹ ਤਾਂ ਨਸ਼ੇ ਕਰਦਾ। ਮਾਤਾ ਨੂੰ ਅਸੀਂ ਕਹਿ ਦਿੰਦੇ ਆ, ਮਾਤਾ ਇਹ ਤਾਂ ਟੀਕੇ ਲਾਉਂਦਾ, ਅਸੀਂ ਨਹੀਂ ਇਹਦੀ ਮਦਦ ਕਰ ਸਕਦੇ, ਜਾਂ ਗੋਲੀਆਂ ਖਾਂਦਾ। ਗੱਲ ਤਾਂ ਹਾਲਾਤ ਦੇਖਣ ਦੀ ਆ ਵੀ ਹਾਲਾਤ ਕਿੱਦਾਂ ਦੇ ਇਸ ਟਾਈਮ।
ਹੋਰ ਸਾਡੇ ਦੋਸਤ
ਹਾਲਾਤ ਤੁਸੀਂ ਦੇਖੋ, ਪੂਰੀ ਲੱਤ ਗਲ ਗਈ ਇਸ ਨੌਜਵਾਨ ਦੀ, ਐਡੇ ਐਡੇ ਖੁੱਡਾਂ ਹੋ ਗਈਆਂ, ਪੂਰੀਆਂ ਮਾਸਪੇਸ਼ੀਆਂ ਜਿਹੜੀਆਂ ਵਿੱਚੋਂ ਬਾਹਰ ਲਟਕਦੀਆਂ।
ਕਹਿ ਬਾਥਰੂਮ ਨਹੀਂ ਗਏ।
ਦੇਖੋ ਪਾਸਾ ਜਿਹੜੀ ਐ ਚੋਂਦੀ ਹੈ ਵਿੱਚੋਂ, ਐਂ ਸਾਰਾ ਲੱਤ ਇੱਥੇ ਤੱਕਰ ਥੱਲੇ ਤੱਕਰ ਗਲ ਗਈ ਪੂਰੀ। ਹੁਣ ਮਾਂ ਦੇ ਲਈ ਤਾਂ ਪੁੱਤ ਚਾਹੇ ਮਾੜਾ ਚਾਹੇ ਚੰਗਾ ਪੁੱਤ ਆ, ਉਹਦਾ ਤਾਂ ਜਿਹੜਾ ਹਿਰਦਾ ਓਨਾ ਹੀ ਵਲੂੰਧਰਿਆ ਜਾਂਦਾ, ਚਾਹੇ ਉਹ ਕੋਈ ਅਫਸਰ ਲੱਗਿਆ ਪੁੱਤ ਹੋਵੇ, ਚਾਹੇ ਉਹ ਕੋਈ ਪੁੱਤ ਗਲਤ ਸੰਗਤ 'ਚ ਪੈ ਜਾਵੇ। ਇਹ ਮਾਂ ਦਾ ਤਾਂ ਇੱਕੋ ਹੀ ਸਹਾਰਾ। ਇਸ ਸਹਾਰੇ ਨੂੰ ਖੋਹਣ ਲਈ ਵੀ ਅਸੀਂ ਪੂਰੇ ਤਿਆਰ ਬਰ ਤਿਆਰ ਬੈਠੇ ਆ। ਸਾਡਾ ਅੱਜ ਇੰਨੇ ਮਾੜੇ ਹਾਲਾਤ ਹੋ ਗਏ, ਅਸੀਂ ਇਸ ਮਾਂ ਦੇ ਹੰਝੂ ਨਹੀਂ ਦੇਖਦੇ, ਇਸ ਮਾਂ ਦੀ ਦੁੱਖ ਨੂੰ ਨਹੀਂ ਦੇਖਦੇ, ਇਸ ਮਾਂ ਦੀ ਕੁੱਖ ਨੂੰ ਨਹੀਂ ਦੇਖਦੇ ਜਿਹਨੂੰ ਮਾਂ ਨੇ ਤਕਲੀਫ ਦੇ ਕੇ ਆਪਣਾ ਪੁੱਤ ਜੰਮਿਆ। ਅੱਜ ਉਹ ਪੁੱਤ ਉਹਦੀਆਂ ਅੱਖਾਂ ਦੇ ਸਾਹਮਣੇ ਤੜਫ ਤੜਫ ਕੇ ਮਰ ਰਿਹਾ। ਕਿਹੜੀ ਮਾਂ ਬਰਦਾਸ਼ਤ ਕਰੂ? ਅੰਮ੍ਰਿਤਸਰ ਤੋਂ ਇੱਥੇ ਤੱਕ ਲੈ
ਹਾਂ ਵੀਰ ਜੀ, ਤੁਹਾਡਾ ਪਤਾ ਲੱਗਾ ਤੁਸੀਂ ਇੰਨਾ ਲੋਕਾਂ ਦਾ ਭਲਾ ਕਰਦੇ ਜੇ, ਗਰੀਬਾਂ ਦੀ ਬਾਂਹ ਫੜਦੇ ਤਾਂ ਅਸੀਂ ਤੁਹਾਡੇ
ਅਸੀਂ ਨਹੀਂ ਭੈਣ ਮੇਰੀ, ਉਹ ਵਾਹਿਗੁਰੂ ਕਰਦੇ ਨੇ।
ਹਾਂਜੀ, ਤੁਸੀਂ
ਤਿੰਨ ਜ਼ਿਲ੍ਹੇ ਟੱਪ ਕੇ ਇੱਥੇ ਤੱਕ ਪਹੁੰਚੇ ਅੰਮ੍ਰਿਤਸਰ ਤੋਂ। ਦੇਖੋ, ਸੋਚੋ ਗੱਲ ਇਹ ਵੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਦੇ ਨਾਂ ਤੇ ਬੱਲਾਂ ਕਿੱਡਾ ਵੱਡਾ ਹਸਪੀਟਲ ਬਣਾਇਆ ਹੋਇਆ, ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਂ ਤੇ ਉੱਥੇ ਕਿੱਡਾ ਵੱਡਾ ਸਰਕਾਰੀ ਹਸਪੀਟਲ ਆ। ਉੱਥੇ ਇਲਾਜ ਨਹੀਂ ਹੁੰਦਾ, ਉੱਥੇ ਇਲਾਜ ਦੇ ਨਾਂ ਦੇ ਉੱਤੇ ਲੁੱਟ ਖਸੁੱਟ ਹੁੰਦੀ ਆ, ਉੱਥੇ ਸ਼ੋਸ਼ਣ ਹੁੰਦਾ ਗਰੀਬਾਂ ਦਾ।
ਮੰਗਦੇ ਸੀ ਸਾਡੇ ਕੋਲੋਂ।
ਉਹ ਵੀ ਪੈਸੇ ਮੰਗਦੇ ਆ। ਦੇਖੋ, ਜਿਹੜੇ ਸਰਕਾਰੀ ਹਸਪੀਟਲਾਂ ਦੇ ਵਿੱਚ ਵੀ ਜੇ ਪੈਸੇ ਦੇ ਕੇ ਇਲਾਜ ਕਰਾਉਣਾ, ਫਿਰ ਉਹ ਖੁੱਲੇ ਕਿਉਂ ਆ? ਫਿਰ ਕਾਹਦੀ ਸਾਡੀ ਜਿਹੜੀ ਸਰਕਾਰਾਂ ਵਾ, ਉਹ ਢੋਂਗ ਪਿੱਟਦੀਆਂ ਕਿਉਂ, ਉਹ ਡਰਾਮਾ ਕਰਦੀਆਂ? ਢੱਕ ਦੇ ਵੀਰੇ, ਢੱਕ ਦੇ। ਹਾਂਜੀ।
10 ਰੁਪਏ ਦੀ ਪਰਚੀ ਬਣਾ ਕੇ 200 ਦੀ ਦਵਾਈ ਕਹਿਣਗੇ ਬਾਹਰੋਂ ਲੈ ਲਓ ਜਾ ਕੇ, ਦਵਾਈ ਵੀ ਮੁੱਲ ਦਿੰਦੇ ਨੇ।
ਦੇਖੋ,
ਹਾਂ, ਦੇਖੋ ਸੁਣੋ।
ਇਹ ਆ ਤਕਲੀਫਾਂ ਅਸਲ ਗਰਾਊਂਡ ਲੈਵਲ ਤੇ। ਅਸੀਂ ਆ ਦੀਵਾਲੀ ਤੇ ਕਰੋੜਾਂ ਦੇ ਪਟਾਕੇ ਚਲਾ ਦਿੰਨੇ ਆ, ਅਸੀਂ ਆਪਣੇ ਵਿਆਹ ਸ਼ਾਦੀਆਂ ਤੇ ਜਨਮ ਦਿਨਾਂ ਤੇ ਲੱਖਾਂ ਰੁਪਈਆ ਖਰਚ ਦਿੰਨੇ ਆ, ਪਰ ਕਿਤੇ ਨਾ ਕਿਤੇ ਇਦਾਂ ਦੇ ਲੋਕ, ਇਦਾਂ ਦੀਆਂ ਮਾਵਾਂ ਜਿਹੜੀਆਂ ਇਹਨਾਂ ਕੋਲੇ ਜੇ ਅੱਜ 10-20 ਹਜ਼ਾਰ ਰੁਪਈਆ ਵੀ ਹੁੰਦਾ, ਇਹ ਪੁੱਤ ਨੂੰ ਆਪਣੇ ਨੂੰ ਇਦਾਂ ਤੜਫਦਿਆਂ ਨਾ ਦੇਖਦੀ। ਇਹਨਾਂ ਲਈ 10-20 ਹਜ਼ਾਰ ਰੁਪਈਆ ਇਸ ਟਾਈਮ ਬਹੁਤ ਵੱਡੀ ਗੱਲ ਹੋਈ ਪਈ ਆ। ਤੇ ਆਪਾਂ 10-20 ਹਜ਼ਾਰ ਰੁਪਏ ਨੂੰ ਅੱਗ ਲਾ ਦਿੰਨੇ ਆ ਖੜੇ ਪਟਾਕਿਆਂ ਦੇ ਰੂਪ ਦੇ ਵਿੱਚ। ਸੋਚਿਆ ਕਰੋ, ਵਿਚਾਰੋ, ਤੁਹਾਡੇ ਆਸ-ਪਾਸ ਕਿੱਦਾਂ ਦੇ ਲੋਕ ਰਹਿੰਦੇ ਨੇ, ਉਹਨਾਂ ਦੀਆਂ ਕਿੱਦਾਂ ਦੀਆਂ ਜ਼ਰੂਰਤਾਂ ਵਾ, ਉਹ ਕਿੱਦਾਂ ਜ਼ਿੰਦਗੀ ਨਰਕ ਵਰਗੀ ਕੱਟਦੇ ਨੇ। ਇੱਕ ਚੰਦ ਛਿੱਲੜਾਂ ਦੀ ਖਾਤਰ, ਚੰਦ ਪੈਸਿਆਂ ਦੀ ਖਾਤਰ ਇਹ ਮਾਂ ਦਰ-ਬਦਰ ਦੀਆਂ ਠੋਕਰਾਂ, ਲੋਕਾਂ ਦੇ ਘਰਾਂ ਚੋਂ ਮੰਗ ਕੇ ਰੋਟੀ ਲੈ ਕੇ ਆਉਂਦੀ ਹੈ ਮਾਂ। ਚਾਹ ਲਈ ਦੁੱਧ ਨਹੀਂ ਹੁੰਦਾ ਕਈ ਵਾਰੀ। ਮਾਂ ਦੱਸਦੀ ਹੈ ਵੀ ਅਸੀਂ ਕਾੜਾ ਹੀ ਉਹ ਕਾਲੀ ਚਾਹ ਹੀ ਪੀ ਲੈਂਦੀ ਆ ਮੈਂ, ਨਾਲੇ ਇਹਨੂੰ ਪਿਲਾ ਦਿੰਦੀ ਹਾਂ, ਨਾਲੇ ਆਪ ਪੀ ਲੈਂਦੀ ਆ। ਤੇ ਇਸ ਤੋਂ ਵੱਧ ਹੋਰ ਤਕਲੀਫ ਆਪਾਂ ਕੀ ਦੇਖਣੀ ਹੈ? ਹਜੇ ਹੋਰ ਇਹਨਾਂ ਨੂੰ ਤੜਫਦਿਆਂ ਦੇਖਣਾ, ਫਿਰ ਤਰਸ ਆਉਣਾ ਸ਼ੁਰੂ ਹੋਊਗਾ ਸਾਨੂੰ। ਸਾਡੀ ਬੇਨਤੀ ਆ, ਜ਼ਰੂਰੀ ਨਹੀਂ ਸਾਡੀ ਸੰਸਥਾ ਨਾਲ ਜੁੜ ਕੇ ਤੁਸੀਂ ਸੇਵਾ ਕਰੋ, ਤੁਸੀਂ ਆਪਣੇ ਆਪਣੇ ਮੁਹੱਲਿਆਂ ਦੇ ਵਿੱਚ, ਪਿੰਡਾਂ ਦੇ ਵਿੱਚ, ਗਲੀਆਂ ਦੇ ਵਿੱਚ, ਜਿੱਥੇ ਵੀ ਤੁਸੀਂ ਰਹਿੰਦੇ ਹੋ, ਉੱਥੇ ਆਸ-ਪਾਸ ਦਾ ਖਿਆਲ ਰੱਖੋ, ਉੱਥੇ ਆਸ-ਪਾਸ ਦੇ ਲੋਕਾਂ ਦੀ ਮਦਦ ਕਰੋ। ਉੱਥੇ ਇਦਾਂ ਸੋਨੂ ਵਰਗੇ ਵੀਰ ਤੜਫੀ ਜਾਂਦੇ ਆ, ਅੱਖਾਂ ਤੋਂ ਅੰਨੀਆਂ ਹੋ ਜਾਂਦੀਆਂ ਮਾਵਾਂ ਰੋ ਰੋ ਕੇ, ਪਰ ਅਸੀਂ ਸਿਰਫ ਦੇਖਦੇ ਰਹਿੰਦੇ ਆ ਮੂਕ ਦਰਸ਼ਕ ਬਣ ਕੇ।
ਪਾਣੀ ਵੀ ਨਹੀਂ ਲਿਆਂਦਾ, ਪਾਣੀ ਵੀ, ਬਾਲਟੀ ਪਾਣੀ ਵੀ ਨਹੀਂ ਹੈਗਾ ਘਰ, ਨਾ ਬੂਹੇ ਨਾ ਬਾਰੀਆਂ, ਕੁਛ ਵੀ ਨਹੀਂ ਹੈਗਾ। ਤੇ ਥਾਂ ਹੀ ਥਾਂ ਇਕੱਲਾ, ਤੇ ਉਹ ਪਾਣੀ ਲੋਕੀ ਦੇ ਜਾਂਦੇ, ਬਾਲਟੀ ਕਿੰਨਾ ਕੁ ਲੋਕੀ ਧੋਣ, ਨਹਾਉਣਾ ਧੋਣਾ, ਕੱਪੜੇ ਧੋਣੇ, ਸਾਰਾ ਕੰਮ ਕਰਨਾ।
ਪਹਿਲਾਂ ਇਹ ਲੈ ਕੇ ਆਉਂਦਾ ਹੁੰਦਾ ਸੀ?
ਹਾਂ, ਪਹਿਲਾਂ ਇਹ ਲੈ ਕੇ ਆਉਂਦਾ ਸੀ, ਸਾਰਾ ਕੰਮ ਕਰਦਾ ਸੀ। ਇਹ ਨਹੀਂ ਵੀ ਨਹੀਂ, ਕੰਮ ਤੇ ਵੀ ਸਾਰਾ ਕਰਦਾ ਵੀ ਕਰਾਂ, ਮੈਂ ਕਿਤੇ ਹੁੰਦਾ ਹੀ ਨਹੀਂ ਕੁਛ ਵੀ।
ਪਾਣੀ ਲਵਾ ਨਹੀਂ ਸਕਦਾ, 200-300 ਰੁਪਏ ਨਾਲ ਦਿਹਾੜੀ ਨਾਲ ਕੀ ਬਣਦਾ?
ਮੈਂ ਹੁਣ ਬਹਿ ਗਈ ਤੇ ਨਾ ਚਲੋ ਬਾਲਟੀ ਬੂਟੀ ਲੈ ਆਉਂਦੀ ਹਾਂ, ਮੈਂ ਕਿੱਥੇ ਗੁਜ਼ਾਰਾ ਹੁੰਦਾ ਵਾ।
ਪਾਣੀ ਲਵਾਓ ਤੇ ਜਾਂ ਘਰ ਦਾ ਖਰਚ ਕਰੋ।
ਦੋ ਬਾਲਟੀਆਂ ਕੱਪੜੇ ਵੀ ਤਾਂ ਬੈਗ ਕਿੰਨੇ ਕਿੰਨੇ ਦਿਨ ਪਏ ਰਹਿੰਦੇ, ਫਿਰ ਮੈਂ ਹੌਲੀ ਹੌਲੀ ਇੱਕ ਇੱਕ ਦੋ ਕਰਕੇ ਧੋ ਲੈਂਦੀ ਹਾਂ। ਉਹ ਵੀ ਕੁਰਸੀ ਤੇ ਬਹਿ ਕੇ ਮੈਂ ਥੱਲੇ ਨਹੀਂ ਬੈਠਾ ਜਾਂਦਾ ਮੇਰੇ ਕੋਲੋਂ।
ਇਹਨੂੰ ਕਿੰਨਾ ਟਾਈਮ ਹੋ ਗਿਆ ਜੀ ਮੰਜੇ ਤੇ ਪਏ ਨੂੰ, ਕਿੰਨੇ ਦਿਨ ਹੋ ਗਏ?
ਇਹਨੂੰ ਮਹੀਨਾ ਹੋ ਗਿਆ।
ਮਹੀਨਾ ਕੁ ਹੋ ਹੀ ਗਿਆ ਵਾ।
ਮਹੀਨਾ। ਤੇ ਅੱਜ ਆਪਣੇ ਸਾਹਮਣੇ ਆ ਸਾਰਾ ਕੁਝ, ਆਪਾਂ ਦੇਖ ਰਹੇ ਆ, ਸਮਝ ਰਹੇ ਆ ਕੀ ਹਾਲਾਤ ਨੇ। ਤੇ ਬਸ ਹੁਣ ਸਾਡੀ ਇੰਨੀ ਕੁ ਬੇਨਤੀ ਹੈ ਵੀ ਇਸ ਵੀਰ ਦੀ ਸਿਹਤਯਾਬੀ ਲਈ ਆਪਾਂ ਅਰਦਾਸ ਕਰੀਏ ਸਾਰੇ ਜਾਣੇ, ਇਸ ਮਾਂ ਦੀ ਆਉਣ ਵਾਲੀ ਜ਼ਿੰਦਗੀ ਲਈ ਅਰਦਾਸ ਕਰੀਏ ਵੀ ਇਹਦਾ ਪੁੱਤ ਠੀਕ ਹੋ ਕੇ ਆਪਣੀ ਮਾਂ ਨੂੰ ਸਾਂਭੇ, ਇਹਦਾ ਜਿਹੜਾ ਇਸ ਟਾਈਮ ਸੁੱਖ ਦਾ ਟਾਈਮ ਆ ਉਹ ਇਹ ਮਾਣ ਸਕੇ ਮਾਂ। ਬਸ ਇੰਨੀਆਂ ਕੁ ਬੇਨਤੀਆਂ, ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕਿ ਭੈਣ ਭਰਾ, ਤੁਸੀਂ ਇਹ ਇਲਾਜ ਕਰਨਾ, ਤੁਸੀਂ ਸੇਵਾ ਕਰਨੀ ਮੇਰੇ ਪੁੱਤ ਦੇ, ਉਠਾ ਦਿਓ ਤੁਸੀਂ।
ਕੋਈ ਨਾ ਮਾਂ, ਕੋਈ ਨਾ, ਕੋਈ ਨਾ, ਕੋਈ ਨਾ,
ਮੈਂ ਰੁਪਈਆ ਨਹੀਂ ਲਾ ਸਕਦੀ।
ਕੋਈ ਨਾ ਮਾਂ, ਸਾਰਾ ਕੁਝ ਹੋਊਗਾ।
ਤੁਹਾਡੇ ਪੁੱਤ ਮੇਰੇ ਥੋੜਾ ਹੀ।
ਰੋ ਨਾ ਬਸ, ਰੋ ਨਾ ਬਸ, ਹੁਣ ਵਾਹਿਗੁਰੂ ਕਿਰਪਾ ਕਰਨਗੇ।
ਤੁਹਾਡੇ ਦੁੱਖੋਂ ਲਾਈ ਤੇ ਪਤਾ ਲੱਗਾ ਵੀ ਇੱਥੇ ਆ ਤੇ ਮੈਂ ਮੇਰੇ ਪੁੱਤ ਨੂੰ ਲੈ ਕੇ ਆਇਆ।
ਕੋਈ ਨਾ ਬਸ, ਬਸ ਕੋਈ ਗੱਲ ਨੀ।
ਇਹਨਾਂ ਨਾਲ ਰੋਂਦੀ ਮੇਰੇ ਨਾਲ।
ਠੀਕ ਆ ਸੁਖਵਿੰਦਰ ਸਿੰਘ, ਕੀ ਹੋਣਾ, ਠੀਕ ਹੋਣਾ ਚਾਹੁੰਦਾ?
ਹਾਂਜੀ।
ਠੀਕ ਹੋ ਕੇ ਫਿਰ ਨਸ਼ੇ ਤਾਂ ਨਹੀਂ ਕਰਦਾ ਹੁਣ?
ਨਹੀਂ
ਦੇਖ ਲਾ।
ਨਹੀਂ ਮੈਂ ਠੀਕ ਬਸ ਬਸ।
ਗਲਤੀ ਹੋ ਗਈ ਮੇਰੇ ਕੋਲੋਂ।
ਫੇਰ ਨਾ ਉਹੀ ਕੰਮ ਕਰੀ, ਟੀਕਾ ਲਾ ਲਈ ਨਾ।
ਹਾਂ।
ਨਹੀਂ।
ਪੱਕਾ?
ਨਹੀਂ।
ਦੇਖ ਆਪਣੀ ਮਾਂ ਵੱਲ ਦੇਖ ਯਾਰ, ਕਿਵੇਂ ਤੜਫਦੀ ਹੈ।
ਸਭ ਤੋਂ ਵੱਡੀ ਸੇਵਾ ਸੁਸਾਇਟੀ, ਉਹ ਸੰਸਥਾ ਜਿਸ ਦਾ ਨਾਮ ਸੁਣਦੇ ਹੀ ਉਹਨਾਂ ਬੇਸਹਾਰਿਆਂ ਦੀ ਅੱਖਾਂ ਦੇ ਵਿੱਚ ਵੀ ਇੱਕ ਉਮੀਦ ਦੀ ਕਿਰਨ ਨਜ਼ਰ ਆਉਂਦੀ ਹੈ, ਜਿਨ੍ਹਾਂ ਨੂੰ ਆਪਣੇ ਵੀ ਦੁਰਕਾਰ ਚੁੱਕੇ ਹੁੰਦੇ ਨੇ। ਜੀ ਹਾਂ ਦੋਸਤੋ, ਵੀਰ ਗੁਰਪ੍ਰੀਤ ਸਿੰਘ ਵੱਲੋਂ ਉਹਨਾਂ ਬੇਸਹਾਰਿਆਂ ਦਾ ਸਹਾਰਾ ਬਣਿਆ ਜਾਂਦਾ ਹੈ ਜਿਨ੍ਹਾਂ ਨੂੰ ਆਪਣੇ ਵੀ ਦੁਰਕਾਰ ਚੁੱਕੇ ਹੁੰਦੇ ਨੇ ਤੇ ਦੂਜੇ ਪਾਸੇ।